ਤੁਸੀਂ ਇਹਨਾਂ ਕਾਂਗਰਸੀਆਂ ਦੇ ਰੈਲੀ ਤੇ ਬਿਆਨ ਵੀ ਸੁਣ ਲਓ, ਕਿਤੇ ਨਹੀਂ ਕਹਿਣਗੇ ਕਿ ਅਸੀਂ ਆਹ ਚੀਜ਼ ਬਣਾਈ। ਉਹਨਾਂ ਦੀ ਭਾਸ਼ਣ ਭਾਵੇਂ ਕਾਂਗਰਸ ਦਾ ਹੋਏ, ਭਾਵੇਂ ਝਾੜੂ ਵਾਲਿਆਂ ਦੇ ਹੋਏ, ਸਵੇਰੇ ਲੱਗ ਜਾਂਦੇ ਆ ਬਾਦਲ ਬਾਦਲ ਬਾਦਲ, ਬਾਦਲਾਂ ਨੂੰ ਗਾਲਾਂ ਕੱਢਣੇ ਹੁਣ 24 ਘੰਟੇ। ਅਕਾਲੀ ਦਲ ਬਾਦਲ, ਅਕਾਲੀ ਦਲ ਬਾਦਲ। ਮੈਂ ਤੁਹਾਨੂੰ ਕਿਹਾ ਸੀ ਯਾਰ ਹੁਣ ਤਾਂ ਸਾਡੇ ਕੋਲ 3 ਹੀ ਮੈਂਬਰ ਆ, ਹੁਣ ਤਾਂ ਛੱਡ ਦਿਓ ਗਾਲਾਂ ਕੱਢਣੀਆਂ।
ਹੁਣ ਤੁਸੀਂ ਸੁਖਬੀਰ ਬਾਦਲ ਦੇ ਬਿਆਨ ਤਾਂ ਸੁਣ ਕੇ ਹਟੇ ਹੋ। ਅਕਾਲੀ ਦਲ ਦੀ ਗੱਲ ਕਰਦੇ ਹਾਂ, ਸੁਖਬੀਰ ਬਾਦਲ ਨੇ ਕਿਹਾ ਕਿ ਪਾਰਟੀ ਨੇ ਹਮੇਸ਼ਾ ਹੀ ਕਿਸਾਨਾਂ ਤੇ ਗਰੀਬਾਂ ਦੀ ਭਲਾਈ ਵਾਸਤੇ ਕੰਮ ਕੀਤਾ ਹੈ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਅਸੀਂ ਕਿਸਾਨਾਂ ਵਾਸਤੇ ਮੁਫਤ ਬਿਜਲੀ ਦੀ ਸ਼ੁਰੂਆਤ ਕੀਤੀ ਆ ਤੇ ਅਸੀਂ ਆਟਾ, ਦਾਲ, ਸ਼ਗਨ, ਬੁਢਾਪਾ ਪੈਨਸ਼ਨ ਤੇ ਵੀ ਤੇ ਸਕਾਲਰਸ਼ਿਪ ਵਰਗੀਆਂ ਨਿਵੇਕਲੀਆਂ ਸਮਾਜ ਭਲਾਈ ਸਕੀਮਾਂ ਸ਼ੁਰੂ ਕੀਤੀਆਂ ਸੀ ਤੇ ਇੱਕ ਵਾਰ ਫਿਰ ਤੋਂ ਸੂਬੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਨ ਤੇ ਅਸੀਂ ਸਮਾਜ ਭਲਾਈ ਸਕੀਮਾਂ ਦਾ ਦਾਇਰਾ ਹੋਰ ਵਧਾਵਾਂਗੇ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਬੁਢਾਪਾ ਪੈਨਸ਼ਨ ਦੁੱਗਣੀ ਕੀਤੀ ਜਾਵੇਗੀ, ਅਸੀਂ ਸੂਬੇ ਵਿੱਚ ਹਰ ਪਰਿਵਾਰ ਲਈ ਪੱਕੇ ਮਕਾਨ ਯਕੀਨੀ ਬਣਾਵਾਂਗੇ। ਇਸ ਦੇ ਨਾਲ ਹੀ ਸੁਖਬੀਰ ਬਾਦਲ ਨੇ ਹੋਰ ਵੱਡੇ ਬਿਆਨ ਜਾਰੀ ਕੀਤੇ ਨੇ, ਆਓ ਤੁਹਾਨੂੰ ਉਹ ਬਿਆਨ ਵੀ ਸੁਣਾ ਦਿੰਨੇ ਹਾਂ।
ਆਪਾਂ ਨੂੰ ਤਾਕਤ ਮਿਲਦੀ ਹੈ ਗੁਰੂ ਘਰਾਂ ਤੋਂ। ਆਪਾਂ ਨੂੰ ਗੁਰੂ ਸਾਹਿਬ ਨੇ ਆਪਾਂ ਨੂੰ ਸਿਧਾਂਤ ਕੀ ਸਿਖਾਇਆ? ਮੀਰੀ ਪੀਰੀ ਦਾ ਸਿਧਾਂਤ ਦਿੱਤਾ। ਮੀਰੀ ਪੀਰੀ ਦਾ ਮਤਲਬ ਕੀ ਹੈ? ਕਿ ਕੋਈ ਧਰਮ ਤਾਂ ਤਰੱਕੀ ਕਰ ਸਕਦਾ ਜੇ ਉਹਦੇ ਕੋਲ ਸਿਆਸੀ ਤਾਕਤ ਹੈ। 10 ਸਾਲ ਪਹਿਲੇ ਪੰਜਾਬ ਵਿੱਚ ਤਰੱਕੀਆਂ ਹੋ ਰਹੀਆਂ ਸੀ ਕਿਉਂਕਿ ਤੁਹਾਡੀ ਪਾਰਟੀ ਤਕੜੀ ਸੀ, ਤੁਹਾਡੀ ਸਰਕਾਰ ਸੀ। ਤੁਸੀਂ ਇੱਥੇ ਪਿੰਡਾਂ 'ਚ ਬੈਠੇ ਹੋ, ਇੱਥੇ ਬੀਬੀਆਂ ਬੈਠੀਆਂ, ਵੱਡੇ ਬਾਦਲ ਸਾਹਿਬ ਦੀ ਸਰਕਾਰ ਸੀ, ਅਕਾਲੀ ਦਲ ਦੀ ਸਰਕਾਰ ਸੀ, ਸਾਰਿਆਂ ਦੇ ਨੀਲੇ ਕਾਰਡ ਬਣੇ, ਆਟਾ ਦਾਲ ਆਉਂਦਾ ਸੀ, ਇਹ ਵੀ ਆਉਂਦਾ ਸੀ ਕਿ ਨਹੀਂ? ਹੁਣ ਬੰਦ ਹੈ। ਸ਼ਗਨ ਸਕੀਮ ਬੰਦ ਕਰਤੀ ਇਹਨਾਂ ਨੇ ਜਿਹੜੇ ਬਾਦਲ ਸਾਹਿਬ ਨੇ ਲਾਗੂ ਕੀਤੀ। ਪੈਨਸ਼ਨਾਂ ਅਕਾਲੀ ਦਲ ਨੇ ਸ਼ੁਰੂ ਕੀਤੀਆਂ। ਐਸਸੀ ਪਰਿਵਾਰਾਂ ਨੂੰ ਮੁਫਤ ਪੜ੍ਹਾਉਣਾ, ਉਹਨਾਂ ਦੇ ਬੱਚਿਆਂ ਨੂੰ ਕਾਲਜਾਂ 'ਚ ਸਾਰਿਆਂ ਦੀ ਪੜ੍ਹਾਈ ਮੁਫਤ ਕਰਤੀ ਸੀ ਵੱਡੇ ਬਾਦਲ ਸਾਹਿਬ ਨੇ, ਜਿਹੜੀ ਅੱਜ ਬੰਦ ਕਰਤੀ ਸਕੀਮ। ਲੜਕੀਆਂ ਨੂੰ ਸਕੂਲ ਜਾਣ ਵਾਸਤੇ 10ਵੀਂ ਤੇ 11ਵੀਂ ਵਾਲਿਆਂ ਨੂੰ ਸਾਈਕਲ ਦਿੰਦੇ ਸੀ। ਮਤਲਬ ਕੀ ਸੀ? ਕਿ ਉਹਨਾਂ ਨੂੰ ਹੌਸਲਾ ਦੇਈਏ, ਜਾਓ। ਆ ਤੁਹਾਡੇ ਬਿਜਲੀ ਦੇ 300 ਯੂਨਿਟ ਮਾਫ ਸੀ, ਕੋਈ ਬਿਜਲੀ ਵਾਲਾ ਤੁਹਾਡੇ ਘਰਾਂ 'ਚ ਨਹੀਂ ਆਉਂਦਾ ਸੀ, ਭਾਵੇਂ ਤੁਸੀਂ ਕੁੰਡੀ ਵੀ ਲਾ ਲੈਂਦੇ, ਕੋਈ ਪੁੱਛਦਾ ਨਹੀਂ ਹੁੰਦਾ ਸੀ। ਕਿਉਂ? ਮੇਰੇ ਕੋਲ ਮੈਂ ਸੀ, ਮੈਨੂੰ ਕੋਈ ਆ ਕੇ ਅਫਸਰ ਕਹਿੰਦੇ, ਮੈਂ ਕਿਹਾ ਕਰ ਲੈਣ ਦੋ, ਕੀ ਹੈ ਵਿਚਾਰੇ, ਕਿਉਂਕਿ ਰਾਜ ਰੋਜ਼ੀ ਨੇ ਵੀ ਜੈਕਾਰਾ ਛੱਡਤਾ, ਮੈਨੂੰ ਲੱਗਦਾ ਲਾਉਂਦਾ ਹੋਣਾ, ਲਾਉਂਦਾ ਹੋਣਾ ਕੁੰਡੀ। ਤੇ ਹੁਣ ਦੇਖੋ ਤੁਸੀਂ, ਵੱਡੇ ਬਾਦਲ ਸਾਹਿਬ ਨੇ ਸਾਰਿਆਂ ਨੂੰ ਲੱਖ ਰੁਪਏ ਦੀ ਪੈਨਸ਼ਨ ਲਾਤੀ। ਪੁੱਛੋਗੇ ਕਿਵੇਂ? ਤੁਹਾਡੇ ਕੋਲ ਸਾਰਿਆਂ ਦੇ ਟਿਊਬਵੈਲ ਕਨੈਕਸ਼ਨ ਹੈਗੇ? ਜਿਹੜੇ ਪੁਰਾਣੇ ਬਜ਼ੁਰਗ ਆ, ਯਾਦ ਕਰੋ, ਹਰ ਮਹੀਨੇ ਬਿੱਲ ਆਉਂਦਾ ਸੀ। ਹੁਣ ਨਵੇਂ ਮੁੰਡਿਆਂ ਨੂੰ ਤਾਂ ਪਤਾ ਹੀ ਨਹੀਂ, ਉਹ ਸਮਝਦੇ ਮੁਫਤ ਹੀ ਹੈ। ਉਦੋਂ ਬਾਪੂ ਬਾਦਲ ਨੇ ਕਿਹਾ ਕਿ ਮੈਂ ਆਪਣੇ ਕਿਸਾਨੀ ਨੂੰ ਵਾਸਤੇ ਬਿਜਲੀ ਮੁਫਤ ਕਰਨੀ ਹੈ ਤੇ ਮੁਫਤ ਕਰਤੀ। ਜੇ ਅੱਜ ਨਾ ਹੁੰਦੀ, 1.25 ਲੱਖ 1.5 ਲੱਖ ਤੁਹਾਡਾ ਸਾਲ ਦਾ ਲੱਗਣਾ ਸੀ ਇੱਕ ਮੋਟਰ ਮਗਰ। ਆ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ, ਆ ਪਿੰਡਾਂ 'ਚ ਮੰਡੀਆਂ ਖੋਲ੍ਹਣ ਵਾਲਾ ਅਕਾਲੀ ਦਲ। ਐਮਐਸਪੀ ਨਹੀਂ ਹੁੰਦੀ ਸੀ। ਜਿਵੇਂ ਰਾਜਸਥਾਨ ਅੱਜ, ਉੱਥੇ ਤੁਸੀਂ, ਮੈਂ ਪਰਸੋਂ ਹੀ ਗੱਲ ਹੈ, ਰਾਜਸਥਾਨ ਤੋਂ ਵਪਾਰੀ ਅੱਜ ਝੋਨਾ 1200 ਰੁਪਏ ਤੇ ਲੈ ਕੇ ਆ ਰਹੇ ਆ। ਉੱਥੇ ਕਿਸਾਨ 1200 ਦਾ ਵੇਚਦੇ, ਜਿਹੜੇ ਆਪਣਾ 2375 ਜਾਂ ਕਿੰਨਾ 3000, ਨਹੀਂ ਉਹ ਤਾਂ ਬਾਸਮਤੀ ਹੈ ਨਾ, 2300 ਕੁਛ ਹੈਗਾ, ਤੇ 1200 ਰੁਪਏ ਰਾਜਸਥਾਨ ਚ ਕਿਸਾਨ ਵੇਚਦਾ ਗੰਗਾ ਨਗਰ ਵਾਲੇ। ਆਹ ਫਰਕ ਹੈ। ਯੂਪੀ ਦਾ ਤੁਹਾਨੂੰ ਆਪਣਾ ਸੈਂਪਲ ਲੈ ਕੇ ਹਰ ਸ਼ੈਲਰ ਕੋਲ ਜਾਣਾ, ਮੈਂ ਤੂੰ ਕਿੰਨਾ ਲਏਗਾ ਕੋਈ। ਆਹ ਤੁਹਾਨੂੰ ਜਿਹੜਾ ਇੱਥੇ ਸੌਖਾ ਕੀਤਾ ਅਕਾਲੀ ਦਲ ਨੇ ਕੀਤਾ। ਪਰ ਜਦੋਂ ਦੀ ਆਪਣੀ ਪਾਰਟੀ ਨੂੰ ਕਮਜ਼ੋਰ ਕਰਤਾ, ਉਹਨਾਂ ਦੀ ਗੱਲਾਂ ਚ ਆ ਗਏ ਏਜੰਸੀਆਂ ਦੇ ਲੋਕਾਂ ਦੀ। ਉੱਥੇ ਧਰਨੇ ਦਿੰਦੇ ਸੀ ਕੌਣ ਆਪਣੇ ਖਿਲਾਫ? ਆਈ ਭਗਵੰਤ ਮਾਨ।